ਕਹਿੰਦਾ ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਵੈਲੀ ਐ। ਪੈ ਗਿਆ ਮੁਕਾਬਲਾ ਕਹਿੰਦੇ, ਦੇਖਦੇ ਆ ਕੌਣ ਜਿੱਤਦਾ।
ਇੱਕ ਪਾਸੇ ZX ਦਾ ਟ੍ਰੇਨਰ ਹੈ, ਇੱਕ ਪਾਸੇ ZX ਦਾ ਟ੍ਰੇਨਰ ਹੈ। ਕਰ ਲਓ ਤੂੰ ਔਨ ਕਰ, ਮੈਨੂੰ ਪਤਾ ਗੱਲ।
ਕਾਸ਼ ਆਇਆ ਆਇਆ, ਕੁਛ ਨਹੀਂ ਹੁੰਦਾ।
ਨਹੀਂ ਲੱਗਣੇ ਭਰਾਵਾ।
ਫਿਰ ਕੀ ਹੁੰਦਾ, ਹਿੰਮਤ ਨਾ ਹਾਰ, ਲੱਗ ਜਾ।
ਉਹ ਬਸ 150 ਦੀ ਹੈ।
ਲੱਗ ਚੱਲ, ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ।
ਨਾ ਨਾ।
ਹੂੰ।
ਆਇਆ ਕੁਝ ਨਹੀਂ ਹੁੰਦਾ।
ਅਗਲੇ ਸੈੱਟ ਵੇਖੋ ਪਤਾ ਲੱਗ ਗਿਆ।
ਧਿਆਨ ਆਪਾਂ ਮੈਚ ਕਹਿੰਦੇ ਪੂਰਾ ਫਸਮਾ ਹੈ। 2 ਮਿੰਟ ਤੋਂ ਕਹਿੰਦੇ ਟਾਈਮ ਉੱਪਰ ਹੋ ਗਿਆ ਮੇਰੇ ਵੀਰੋ।
ਮੈਦਾਨ ਚ ਉਤਰਿਆ ਬਾਅਦ ਸਾਰੇ ਜਿੰਮ ਵਾਲੇ।
ਹੂੰ। ਪ੍ਰਬੰਧਕ ਵੀਰਾਂ ਨੂੰ ਬੇਨਤੀ ਆ ਕਿ ਗਰਾਊਂਡ ਦੇ ਵਿੱਚ ਜਲਦੀ ਜਲਦੀ ਪਾਣੀ ਲੈ ਕੇ ਆਓ। ਹਾਂ, ਵਿੱਚ ਇੱਕ ਚਮਚਾ ਗਲੂਕੋਨ ਡੀ ਪਾ ਕੇ ਮੈਨੂੰ ਫੜਾਓ, ਕੈਮਰੇ ਵਾਲਾ ਥੱਕ ਗਿਆ।
ਹਰ ਗਿਆ।
ਹਾਰ
ਫੜਤਾ।
ਆਓ ਬਈ, ਜਿੱਤਿਆ ਤਾਂ ਉਹ ਬਈ ਆ, ਵੇਖ ਲਾ।
ਮੈਂ ਰੁਕਿਆ ਨੂੰ ਦੇਖ ਕੇ। ਪਹਿਲਾਂ ਕੌਣ ਹਾਰਿਆ?
ਹੈਂ?
ਪਹਿਲਾਂ ਕਿਹੜਾ ਡਿੱਗਿਆ?
ਸਿਕੰਦਰ ਡਿੱਗ ਪਿਆ ਤੇ ਆ ਬਾਈ ਜਿੱਤ ਗਿਆ ਬਾਈ।
ਸਿਕੰਦਰ।
ਹੂੰ, ਹਾਂਜੀ।
ਕਦੇ ਲਾਈ ਨਹੀਂ ਸੀ, ਮੈਂ 500 ਲਾਉਣਾ, 500 ਮੈਂ ਸੱਟ ਲਾਉਣਾ 5।